ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ ਜੀ, ਅਸੀਂ ਸਾਰੇ ਜੀਭ ਦਾ ਰਸ, ਮਤਲਬ ਕਦੇ ਕੁਝ ਖੱਟਾ ਖਾਣਾ, ਮਿੱਠਾ ਖਾਣਾ, ਲੂਣਾ ਖਾਣਾ, ਮਸਾਲੇਦਾਰ ਖਾਣਾ, ਆਪਣੇ ਖਾਣੇ ਦੇ ਸਵਾਦ ਦੇ ਪਿੱਛੇ ਬਹੁਤ ਕੁਝ ਸਮਾਂ ਔਰ ਬਹੁਤ ਕੁਝ ਅਸੀਂ ਜ਼ਿੰਦਗੀ ਦੀ ਗੁਜ਼ਰਾਨ ਲਗਾਉਂਦੇ ਹਾਂ, ਲੇਕਿਨ ਇਸ ਸਵਾਦ ਨੂੰ ਪੂਰਾ ਕਰਦਿਆਂ ਹੋਇਆਂ ਵੀ ਜੀਭ ਕਦੀ ਰੱਜਦੀ ਨਹੀਂ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਜਿਹੜਾ ਪਰਮੇਸ਼ਰ ਦਾ ਨਾਮ ਜਪ ਲੈਂਦਾ ਹੈ, ਪਰਮਾਤਮਾ ਨੂੰ ਪਿਆਰ ਕਰਨ ਲੱਗ ਜਾਂਦਾ ਹੈ, ਫਿਰ ਨਾਮ ਜਪਦਿਆਂ ਉਸ ਨੂੰ ਉਹ ਸਾਰੇ ਰਸ ਮਿਲ ਜਾਂਦੇ ਨੇ ਜੋ ਇਹ ਜੀਭ ਮਾਣਨਾ ਚਾਹੁੰਦੀ ਹੈ। ਗੁਰੂ ਮਹਾਰਾਜ ਕਹਿੰਦੇ ਨੇ, ਸਭ ਰਸ ਮਿੱਠੇ ਮੰਨੀਐ ਸੁਣੀਐ ਸਾਲੂਣੇ, ਸਭ ਰਸ ਮਿੱਠੇ ਮੰਨੀਐ ਸੁਣੀਐ ਸਾਲੂਣੇ, ਖਟ ਤੁਰਸੀ ਮੁਖ ਬੋਲਣਾ ਮਾਰਨ ਨਾਦ ਕੀਏ, ਛੱਤੀ ਅੰਮ੍ਰਿਤ ਭਾਉ ਏਕ ਜਾ ਕੋ ਨਦਰ ਕਰੇ। ਗੁਰੂ ਮਹਾਰਾਜ ਕਹਿੰਦੇ ਨੇ ਕਿ ਮਿੱਠਾ ਬੋਲ, ਮਿੱਠਾ ਸਵਾਦ ਜਿਹੜਾ ਹੈ, ਇਹ ਪਰਮਾਤਮਾ ਦਾ ਨਾਮ ਜਪਣ ਦੇ ਨਾਲ ਆਪੇ ਹੀ ਮਿਲ ਜਾਂਦਾ ਹੈ। ਮਹਾਰਾਜ ਕਹਿੰਦੇ, ਜਿਹੜਾ ਖੱਟਾ ਸਵਾਦ ਹੈ, ਪਰਮਾਤਮਾ ਦੀ ਉਸਤਤ ਕਰਨਾ, ਉਹਦਾ ਕੀਰਤਨ ਸੁਣਨਾ, ਮਸਾਲੇ ਛਕਣਾ, ਮਹਾਰਾਜ ਕਹਿੰਦੇ ਛੱਤੀ ਪ੍ਰਕਾਰ ਦਾ ਭੋਜਨ ਵੀ ਜਿਹੜਾ ਸਵਾਦ ਦਿੰਦਾ ਆ, ਉਹ ਇੱਕ ਵਾਰ ਦੇ ਨਾਮ ਜਪਣ ਦੇ ਅੰਦਰ, ਪਰਮੇਸ਼ਰ ਦੀ ਰਸ ਯਾਦ ਦੇ ਅੰਦਰ ਰਸ ਆਪੇ ਬਣ ਜਾਂਦਾ ਹੈ, ਜਿਹਦੇ ਤੇ ਉਹ ਵਾਹਿਗੁਰੂ ਕਿਰਪਾ ਕਰੇ।